ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਨੇ, ਜੋ ਕਹਿੰਦੇ ਆ ਵੀ ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਖਹਿੜਾ ਨਹੀਂ ਛੱਡਦੀਆਂ ਅਤੇ ਇਹ ਸਭ ਕੁਝ ਦੇ ਲਈ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਉਲਾਂਭੇ ਦਿੰਦੇ ਆ ਕਿ ਪਰਮਾਤਮਾ ਨੇ ਸਾਡੀ ਕਿਸਮਤ ਦੇ ਵਿੱਚ ਕੋਈ ਸੁੱਖ ਨਹੀਂ ਲਿਖਿਆ, ਪਰਮਾਤਮਾ ਨੇ ਸਾਡੀ ਕਿਸਮਤ ਮਾੜੀ ਲਿਖ ਦਿੱਤੀ, ਪਰਮਾਤਮਾ ਸਾਡੀ ਸੁਣਦਾ ਹੀ ਨਹੀਂ ਆ। ਤਾਂ ਇੱਥੇ ਉਹਨਾਂ ਨੂੰ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ, ਪਰਮਾਤਮਾ ਤਾਂ ਸਭ ਦੀ ਸੁਣਦਾ ਹੈ ਅਤੇ ਪਰਮਾਤਮਾ ਸਭ ਨੂੰ ਸੁਖੀ ਦੇਖਣਾ ਚਾਹੁੰਦਾ ਹੈ, ਕਿਉਂਕਿ ਆਪਾਂ ਸਾਰੇ ਹੀ ਉਹ ਪਰਮਪਿਤਾ ਪਰਮਾਤਮਾ ਦੇ ਬੱਚੇ ਆ ਅਤੇ ਕੋਈ ਵੀ ਮਾਂ-ਬਾਪ ਇਹ ਨਹੀਂ ਚਾਹੁੰਦਾ ਹੁੰਦਾ ਕਿ ਮੇਰਾ ਬੱਚਾ ਦੁਖੀ ਹੋਵੇ, ਪਰੇਸ਼ਾਨ ਹੋਵੇ। ਉਹ ਪਰਮਪਿਤਾ ਪਰਮਾਤਮਾ ਸਾਨੂੰ ਸੁੱਖ ਦੇਣਾ ਚਾਹੁੰਦੇ ਆ। ਉਹ ਪਰਮਪਿਤਾ ਪਰਮਾਤਮਾ ਸਾਨੂੰ ਬਹੁਤ ਕੁਝ ਦੇਣਾ ਚਾਹੁੰਦੇ ਆ, ਸਾਨੂੰ ਬਾਦਸ਼ਾਹ ਬਣਾਉਣਾ ਚਾਹੁੰਦੇ ਆ, ਪਰ ਅਸੀਂ ਹੀ ਨਲਾਇਕ ਆ। ਅਸੀਂ ਆਪਣੇ ਮਨ ਦੇ ਮਗਰ ਲੱਗ ਕੇ ਉਹ ਬਾਦਸ਼ਾਹੀ ਨੂੰ ਠੁਕਰਾਉਂਦੇ ਆ। ਸਾਨੂੰ ਰੋਜ਼ ਦੇ ਮੰਗਤੇ ਬਣਨਾ ਪਸੰਦ ਆ, ਅਸੀਂ ਬਾਦਸ਼ਾਹੀ ਨੂੰ ਠੋਕਰ ਮਾਰ ਦਿੰਦੇ ਆ। ਕਿੰਜ ਅਸੀਂ ਆਪਣੇ ਮਨ ਦੇ ਮਗਰ ਲੱਗ ਕੇ ਗਲਤੀਆਂ ਕਰਦੇ ਆ, ਕਿੰਜ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ, ਪਰੇਸ਼ਾਨੀਆਂ, ਚਿੰਤਾਵਾਂ ਨੂੰ ਖੁਦ ਲੈ ਕੇ ਆਉਣੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਕਹਾਣੀ ਦੇ ਰਾਹੀਂ ਸਮਝਾਂਗੇ ਕਿ ਕਿਸ ਤਰ੍ਹਾਂ ਅਸੀਂ ਰੋਜ਼-ਰੋਜ਼ ਗਲਤੀਆਂ ਕਰਕੇ ਪਰਮਾਤਮਾ ਵੱਲੋਂ ਦਿੱਤੇ ਸੁੱਖਾਂ ਨੂੰ ਠੁਕਰਾ ਦਿੰਨੇ ਆ, ਪਰਮਾਤਮਾ ਵੱਲੋਂ ਦਿੱਤੀ ਬਾਦਸ਼ਾਹੀ ਨੂੰ ਕਿੰਜ ਠੁਕਰਾਉਂਦੇ ਆ, ਇਹ ਆਪਾਂ ਕਹਾਣੀ ਦੇ ਰਾਹੀਂ ਸਮਝਾਂਗੇ। ਫਿਰ ਉਸ ਤੋਂ ਬਾਅਦ ਆਪਾਂ ਅੱਗੇ ਦੀ ਗੱਲਬਾਤ ਕਰਾਂਗੇ ਕਿ ਆਪਾਂ ਰੋਜ਼ਾਨਾ ਹੀ ਕਿਹੜੀਆਂ-ਕਿਹੜੀਆਂ ਗਲਤੀਆਂ ਕਰ ਰਹੇ ਆ। ਤਾਂ ਆਓ ਫਿਰ ਪਹਿਲਾਂ ਕਹਾਣੀ ਸ਼ੁਰੂ ਕਰਦੇ ਆ। ਇਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਬਜ਼ੁਰਗ ਆਪਣੇ ਮੋਢਿਆਂ ਦੇ ਉੱਤੇ ਤਿੰਨ ਗਠੜੀਆਂ ਚੁੱਕ ਕੇ ਕਿਤੇ ਜਾ ਰਿਹਾ ਸੀ। ਉਹ ਬਜ਼ੁਰਗ ਗਠੜੀਆਂ ਦੇ ਭਾਰ ਦੇ ਨਾਲ ਮਸਾਂ ਹੀ ਚੱਲ ਰਿਹਾ ਸੀ ਤੇ ਕਹਿੰਦੇ ਉਸੇ ਹੀ ਰਸਤੇ ਦੇ ਉੱਤੇ ਚੱਲਦਾ ਹੋਇਆ ਇੱਕ ਨੌਜਵਾਨ ਬਜ਼ੁਰਗ ਦੇ ਕੋਲ ਪਹੁੰਚਿਆ। ਉਹ ਨੌਜਵਾਨ ਜਦ ਬਜ਼ੁਰਗ ਦੇ ਕੋਲ ਪਹੁੰਚਿਆ ਤਾਂ ਨੌਜਵਾਨ ਨੂੰ ਬਜ਼ੁਰਗ ਦੇ ਉੱਤੇ ਤਰਸ ਆਇਆ ਕਿ ਕਿਸ ਤਰ੍ਹਾਂ ਬਜ਼ੁਰਗ ਇੰਨਾ ਭਾਰ ਚੁੱਕ ਕੇ ਮਸਾਂ ਹੀ ਤੁਰ ਰਹੇ ਨੇ। ਨੌਜਵਾਨ ਨੇ ਬਜ਼ੁਰਗ ਨੂੰ ਕਿਹਾ, ਬਾਬਾ ਜੀ, ਜੇਕਰ ਤੁਸੀਂ ਕਹੋ ਤਾਂ ਤੁਹਾਡੀ ਇੱਕ ਗਠੜੀ ਮੈਂ ਚੁੱਕ ਲਵਾਂ, ਤੁਹਾਡਾ ਥੋੜਾ ਭਾਰ ਹੌਲਾ ਹੋ ਜਾਵੇਗਾ। ਬਜ਼ੁਰਗ ਨੇ ਕਿਹਾ, ਪੁੱਤਰ ਤੂੰ ਕਿੱਥੇ ਜਾਣਾ ਏ? ਤਾਂ ਨੌਜਵਾਨ ਨੇ ਆਪਣਾ ਪਤਾ ਦੱਸਿਆ ਕਿ ਮੈਂ ਫਲਾਣੀ ਜਗ੍ਹਾ ਪਹੁੰਚਣਾ ਏ। ਤਾਂ ਬਜ਼ੁਰਗ ਨੇ ਕਿਹਾ, ਪੁੱਤਰ ਮੈਂ ਵੀ ਉੱਥੇ ਹੀ ਜਾਣਾ ਹੈ, ਚੱਲ ਤੇਰਾ ਬਹੁਤ ਭਲਾ ਹੋਵੇਗਾ ਜੇਕਰ ਤੂੰ ਮੇਰਾ ਭਾਰ ਹੌਲਾ ਕਰ ਦਵੇਂ। ਤੂੰ ਮੇਰੀ ਇੱਕ ਗਠੜੀ ਚੁੱਕ ਲਾ, ਇਹਦੇ ਬਦਲੇ ਤੈਨੂੰ ਮੈਂ ਦੋ ਸੋਨੇ ਦੇ ਸਿੱਕੇ ਦਵਾਂਗਾ। ਕਹਿੰਦੇ ਨੌਜਵਾਨ ਮੁੰਡਾ ਹੱਸ ਕੇ ਬਜ਼ੁਰਗ ਨੂੰ ਕਹਿਣ ਲੱਗਾ ਕਿ ਨਹੀਂ ਬਜ਼ੁਰਗੋ, ਜੇਕਰ ਤੁਸੀਂ ਇਹਦੇ ਬਦਲੇ ਮੈਨੂੰ ਕੁਝ ਨਾ ਵੀ ਦਿਓ ਨਾ, ਮੈਂ ਤਾਂ ਵੀ ਤੁਹਾਡੀ ਮਦਦ ਕਰ ਸਕਦਾ ਹਾਂ, ਕਿਉਂਕਿ ਬਜ਼ੁਰਗਾਂ ਦੀ ਸੇਵਾ ਕਰਨੀ ਤਾਂ ਬੱਚਿਆਂ ਦਾ ਫਰਜ਼ ਹੁੰਦਾ ਹੈ।
ਤੁਸੀਂ ਲੈਣ ਦੇਣ ਦੇ ਚੱਕਰ ਦੇ ਵਿੱਚ ਨਾ ਪਾਓ। ਅਤੇ ਉਹ ਨੌਜਵਾਨ ਨੇ ਮਨ ਹੀ ਮਨ ਦੇ ਵਿੱਚ ਸੋਚਿਆ ਕਿ ਬਜ਼ੁਰਗ ਵਡੇਰੀ ਉਮਰ ਕਰਕੇ ਸੋਨੇ ਦੇ ਸਿੱਕਿਆਂ ਦੀ ਗੱਲ ਕਰ ਰਹੇ ਨੇ, ਹਾਲਾਤ ਤਾਂ ਇਦਾਂ ਦੇ ਲੱਗਦੇ ਨਹੀਂ ਵੀ ਇਹਨਾਂ ਦੇ ਕੋਲ ਦੋ ਸੋਨੇ ਦੇ ਸਿੱਕੇ ਹੋਣਗੇ। ਕਹਿੰਦੇ ਉਹ ਨੌਜਵਾਨ ਮੁੰਡੇ ਨੇ ਆਪਣੇ ਮੋਢਿਆਂ ਦੇ ਉੱਤੇ ਬਾਬਾ ਜੀ ਦੀ ਉਹ ਗਠੜੀ ਨੂੰ ਚੁੱਕ ਲਿਆ ਅਤੇ ਤੁਰਦਿਆਂ ਤੁਰਦਿਆਂ ਪੁੱਛਿਆ ਕਿ ਬਾਬਾ ਜੀ, ਤੁਹਾਡੀ ਗਠੜੀ ਤਾਂ ਬਹੁਤ ਭਾਰੀ ਆ, ਇਹਦੇ ਵਿੱਚ ਕੀ ਆ? ਤਾਂ ਬਜ਼ੁਰਗ ਨੇ ਕਿਹਾ, ਪੁੱਤਰ, ਇਹਦੇ ਵਿੱਚ ਤਾਂਬੇ ਦੇ ਸਿੱਕੇ ਆ। ਨੌਜਵਾਨ ਨੇ ਮਨ ਹੀ ਮਨ ਦੇ ਵਿੱਚ ਸੋਚਿਆ ਵੀ ਹੋ ਸਕਦਾ ਹੈ ਬਜ਼ੁਰਗ ਨੇ ਕਿਤੇ ਤਾਂਬੇ ਦੇ ਸਿੱਕੇ ਕਿਤੋਂ ਇਕੱਠੇ ਕੀਤੇ ਹੋਣਗੇ, ਚਲੋ ਮੈਂ ਕੀ ਲੈਣਾ ਹੈ। ਕਹਿੰਦੇ ਥੋੜੀ ਦੂਰ ਹੋਰ ਚੱਲੇ ਤਾਂ ਬਜ਼ੁਰਗ ਨੇ ਕਿਹਾ, ਪੁੱਤਰ, ਜੇਕਰ ਤੂੰ ਮੇਰੀ ਇੱਕ ਗਠੜੀ ਹੋਰ ਚੁੱਕ ਲਵੇਂ ਤਾਂ ਤੇਰਾ ਭਲਾ ਹੋਵੇਗਾ। ਨੌਜਵਾਨ ਨੇ ਕਿਹਾ ਵੀ ਹਾਂ ਬਜ਼ੁਰਗੋ, ਲਿਆਓ, ਮੈਂ ਤੁਹਾਡੀ ਇਹ ਵੀ ਗਠੜੀ ਚੁੱਕ ਲੈਣਾ ਹਾਂ। ਨੌਜਵਾਨ ਨੇ ਉਹ ਵੀ ਗਠੜੀ ਚੁੱਕ ਲਈ, ਉਹ ਗਠੜੀ ਵੀ ਬਹੁਤ ਭਾਰੀ ਸੀ। ਨੌਜਵਾਨ ਨੇ ਮਨ ਦੇ ਵਿੱਚ ਸੋਚਿਆ ਕਿ ਇਹ ਗਠੜੀ ਵੀ ਬਹੁਤ ਭਾਰੀ ਆ। ਨੌਜਵਾਨ ਨੇ ਫਿਰ ਬਜ਼ੁਰਗ ਨੂੰ ਪੁੱਛਿਆ ਕਿ ਬਜ਼ੁਰਗੋ, ਇਸ ਗਠੜੀ ਦੇ ਵਿੱਚ ਕੀ ਆ? ਤਾਂ ਬਜ਼ੁਰਗ ਨੇ ਕਿਹਾ, ਪੁੱਤਰ, ਇਹਦੇ ਵਿੱਚ ਚਾਂਦੀ ਦੇ ਸਿੱਕੇ ਨੇ। ਨੌਜਵਾਨ ਨੇ ਚਾਂਦੀ ਦੇ ਸਿੱਕੇ ਸੁਣੇ ਤਾਂ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਆਉਣ ਲੱਗੇ। ਮਨ ਦੇ ਵਿੱਚ ਆਇਆ ਵੀ ਹੋ ਸਕਦਾ ਬਜ਼ੁਰਗ ਆਪਣੀ ਕੋਈ ਜ਼ਮੀਨ ਜਾਇਦਾਦ ਵੇਚ ਕੇ ਆਏ ਹੋਣਗੇ, ਲੱਗਦਾ ਇਹ ਬਜ਼ੁਰਗ ਵਪਾਰੀ ਆ। ਕਈ ਤਰ੍ਹਾਂ ਦੇ ਮਨ ਦੇ ਵਿੱਚ ਖਿਆਲ ਆਉਣ ਲੱਗੇ, ਪਰ ਫੇਰ ਵੀ ਅਜੇ ਤੱਕ ਮਨ ਪੁੱਠੇ ਪਾਸੇ ਨਹੀਂ ਸੀ ਚੱਲਿਆ। ਕਹਿੰਦੇ ਅੱਗੋਂ ਨਦੀ ਆ ਗਈ, ਹੁਣ ਨਦੀ ਪਾਰ ਕਰਨੀ ਸੀ ਤਾਂ ਬਜ਼ੁਰਗ ਨੇ ਕਿਹਾ, ਪੁੱਤਰ, ਜੇਕਰ ਤੂੰ ਮੇਰੀ ਇਹ ਗਠੜੀ ਵੀ ਚੁੱਕ ਲਵੇਂ ਤਾਂ ਮੈਂ ਨਦੀ ਸੌਖੀ ਪਾਰ ਕਰ ਲਵਾਂਗਾ। ਕਹਿੰਦੇ ਉਹ ਨੌਜਵਾਨ ਨੇ ਬਜ਼ੁਰਗ ਦੀ ਤੀਸਰੀ ਗਠੜੀ ਵੀ ਚੁੱਕ ਲਈ। ਜਦੋਂ ਦੋਵਾਂ ਨੇ ਨਦੀ ਨੂੰ ਪਾਰ ਕਰ ਲਿਆ ਤਾਂ ਨੌਜਵਾਨ ਨੇ ਪੁੱਛਿਆ, ਬਜ਼ੁਰਗੋ, ਇਸ ਗਠੜੀ ਦੇ ਵਿੱਚ ਕੀ ਆ? ਤਾਂ ਬਜ਼ੁਰਗ ਨੇ ਕਿਹਾ, ਪੁੱਤਰ, ਇਹਦੇ ਵਿੱਚ ਸੋਨੇ ਦੇ ਸਿੱਕੇ ਨੇ। ਕਹਿੰਦੇ ਹੁਣ ਜਦੋਂ ਸੋਨੇ ਦੇ ਸਿੱਕੇ ਸੁਣੇ ਤਾਂ ਨੌਜਵਾਨ ਦਾ ਮਨ ਬੇਈਮਾਨ ਹੋਣ ਲੱਗਾ। ਤੇ ਕਹਿੰਦੇ ਆ ਨਾ, ਫਿਰ ਜਦੋਂ ਮਨ ਬੇਈਮਾਨ ਹੁੰਦਾ ਹੈ ਨਾ, ਮਨ ਆਪਣੇ ਆਪ ਨੂੰ ਸਹੀ ਦਰਸਾਉਣ ਦੇ ਲਈ ਦੂਜਿਆਂ ਦੇ ਵਿੱਚ ਗਲਤੀਆਂ ਕੱਢਣੀਆਂ ਸ਼ੁਰੂ ਕਰਦਾ ਹੈ। ਹੁਣ ਮਨ ਨੇ ਬੇਈਮਾਨ ਹੋਣਾ ਸੀ, ਇਸ ਕਰਕੇ ਪਹਿਲਾਂ ਬਾਬੇ ਨੂੰ ਬੇਈਮਾਨ ਬਣਾਉਣਾ ਸ਼ੁਰੂ ਕਰ ਦਿੱਤਾ। ਉਹੀ ਨੌਜਵਾਨ ਸੀ ਜੋ ਬਿਨਾਂ ਕਿਸੇ ਲਾਲਚ ਦੇ ਬਾਬੇ ਦੀ ਮਦਦ ਕਰਨ ਨੂੰ ਤਿਆਰ ਸੀ, ਪਰ ਜਦੋਂ ਹੀ ਉਹਨੂੰ ਪਤਾ ਲੱਗਾ ਕਿ ਇਹ ਬਜ਼ੁਰਗ ਦੇ ਕੋਲ ਤਾਂ ਚਾਂਦੀ ਸੋਨੇ ਦੇ ਸਿੱਕੇ ਨੇ, ਉਹ ਨੌਜਵਾਨ ਮਨ ਹੀ ਮਨ ਦੇ ਵਿੱਚ ਸੋਚਣ ਲੱਗਾ ਕਿ ਇਹ ਬਜ਼ੁਰਗ ਇੰਨਾ ਭਲਾ ਤਾਂ ਲੱਗਦਾ ਨਹੀਂ ਆ, ਜੇ ਵਪਾਰੀ ਹੁੰਦਾ ਤਾਂ ਇਹ ਘੋੜੇ ਦੇ ਉੱਤੇ ਆਉਂਦਾ, ਕਿਸੇ ਬੈਲ ਗੱਡੀ ਦੇ ਉੱਤੇ ਆਉਂਦਾ, ਇਹ ਤਾਂ ਚੋਰਾਂ ਵਾਂਗ ਗਠੜੀਆਂ ਲੈ ਕੇ ਕਿਤੇ ਜਾ ਰਿਹਾ ਸੀ। ਮੈਨੂੰ ਨਹੀਂ ਲੱਗਦਾ ਇਹ ਵਪਾਰੀ ਆ, ਮੈਨੂੰ ਤਾਂ ਲੱਗਦਾ ਇਹ ਕਿਤੋਂ ਚੋਰੀ ਕਰਕੇ ਆ ਰਿਹਾ ਹੈ, ਕੋਈ ਵੱਡਾ ਹੱਥ ਸਾਫ਼ ਕਰਕੇ ਆ ਰਿਹਾ ਹੈ। ਹੁਣ ਮਨ ਨੇ ਹੋਰ ਵਿਉਂਤਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਇਹ ਬਾਬਾ ਕੋਈ ਭਲਾ ਬੰਦਾ ਤਾਂ ਲੱਗਦਾ ਨਹੀਂ, ਅਤੇ ਜੇਕਰ ਮੈਂ ਇਹਦੇ ਨਾਲ ਬੇਈਮਾਨੀ ਕਰ ਲਵਾਂ ਤਾਂ ਇਹਦੇ ਵਿੱਚ ਤਾਂ ਕੋਈ ਮਾੜੀ ਗੱਲ ਨਹੀਂ ਆ, ਕਿਉਂਕਿ ਬਜ਼ੁਰਗ ਦੀ ਤਾਂ ਉਮਰ ਵੀ ਵਡੇਰੀ ਆ, ਇੰਨੇ ਇੰਨੇ ਪੈਸੇ ਲੈ ਕੇ ਕਿੱਥੇ ਜਾਣਾ ਹੈ। ਕਹਿੰਦੇ ਮਨ ਨੇ ਹੁਣ ਐਸੀਆਂ ਐਸੀਆਂ ਦਲੀਲਾਂ ਦਿੱਤੀਆਂ ਕਿ ਨੌਜਵਾਨ ਦਾ ਮਨ ਜਿੱਤ ਗਿਆ। ਉਹਨੇ ਨੌਜਵਾਨ ਤੋਂ ਆਪਣੀ ਗੱਲ ਮਨਵਾ ਲਈ ਵੀ ਤੂੰ ਇਹਦੇ ਸੋਨੇ ਚਾਂਦੀ ਦੇ ਸਿੱਕੇ ਲੈ ਕੇ ਭੱਜ ਜਾ, ਇਹ ਬਜ਼ੁਰਗ ਤੇਰਾ ਕੀ ਕਰ ਲਵੇਗਾ। ਕਹਿੰਦੇ ਉਹ ਨੌਜਵਾਨ ਨੇ ਕਾਹਲੀ ਕਾਹਲੀ ਤੁਰਨਾ ਸ਼ੁਰੂ ਕਰ ਦਿੱਤਾ। ਬਜ਼ੁਰਗ ਨੂੰ ਪਤਾ ਲੱਗ ਗਿਆ ਕਿ ਨੌਜਵਾਨ ਦੇ ਮਨ ਦੇ ਵਿੱਚ ਬੇਈਮਾਨੀ ਆ ਗਈ ਆ। ਕਹਿੰਦੇ ਨੌਜਵਾਨ ਹੁਣ ਬਜ਼ੁਰਗ ਤੋਂ ਕਾਫੀ ਦੂਰੀ ਤੇ ਹੋ ਗਿਆ ਤੇ ਉਹਨੇ ਆਪਣਾ ਰਸਤਾ ਵੀ ਬਦਲ ਲਿਆ। ਰਸਤਾ ਬਦਲ ਕੇ ਮਨ ਦੇ ਵਿੱਚ ਸੋਚਿਆ ਵੀ ਹੁਣ ਬਜ਼ੁਰਗ ਤਾਂ ਬਹੁਤ ਪਿੱਛੇ ਰਹਿ ਗਿਆ ਏ, ਇੱਕ ਵਾਰੀ ਦੇਖਾਂ ਤਾਂ ਸਹੀ ਇਹਦੇ ਵਿੱਚ ਸੋਨੇ ਚਾਂਦੀ ਦੇ ਸਿੱਕੇ ਕਿੰਨੇ ਕੁ ਆ। ਕਹਿੰਦੇ ਜਦੋਂ ਉਹਨੇ ਤਿੰਨੇ ਗਠੜੀਆਂ ਖੋਲ੍ਹੀਆਂ ਤਾਂ ਦੇਖਿਆ ਉਹਦੇ ਵਿੱਚ ਨਾ ਕੋਈ ਤਾਂਬੇ ਦਾ ਸਿੱਕਾ ਸੀ, ਨਾ ਚਾਂਦੀ ਦਾ ਸਿੱਕਾ, ਨਾ ਸੋਨੇ ਦਾ ਸਿੱਕਾ। ਉਹ ਤਾਂ ਤਿੰਨੇ ਗਠੜੀਆਂ ਲੋਹੇ ਦੇ ਸਿੱਕਿਆਂ ਦੇ ਨਾਲ ਭਰੀਆਂ ਸੀ। ਉਹ ਨੌਜਵਾਨ ਨੂੰ ਬਜ਼ੁਰਗ ਦੇ ਉੱਤੇ ਬੜਾ ਗੁੱਸਾ ਆਇਆ ਕਿ ਬਜ਼ੁਰਗ ਨੇ ਇੰਨਾ ਵੱਡਾ ਮੇਰੇ ਨਾਲ ਝੂਠ ਬੋਲਿਆ, ਅਤੇ ਨਾਲ ਹੀ ਮਨ ਹੀ ਮਨ ਸ਼ਰਮਿੰਦਾ ਵੀ ਹੋਇਆ ਕਿ ਮੈਂ ਸੋਨੇ ਚਾਂਦੀ ਦੇ ਸਿੱਕਿਆਂ ਦੇ ਲਾਲਚ ਦੇ ਵਿੱਚ ਕਿੰਨੀ ਵੱਡੀ ਬੇਈਮਾਨੀ ਕਰਨ ਜਾ ਰਿਹਾ ਸੀ, ਕਿੰਨਾ ਵੱਡਾ ਪਾਪ ਕਰਨ ਜਾ ਰਿਹਾ ਸੀ। ਕਹਿੰਦੇ ਸ਼ਰਮਿੰਦਾ ਹੋਇਆ, ਹੁਣ ਤਿੰਨੇ ਗਠੜੀਆਂ ਲੈ ਕੇ ਉਸੇ ਰਸਤੇ ਤੇ ਆ ਗਿਆ ਅਤੇ ਬਜ਼ੁਰਗ ਦਾ ਇੰਤਜ਼ਾਰ ਕਰਨ ਲੱਗਾ ਕਿ ਚਲੋ ਸੱਚਾ ਹੋ ਜਾਵਾਂਗਾ ਕਿ ਬਜ਼ੁਰਗੋ, ਮੈਂ ਤਾਂ ਕਾਹਲੇ ਕਾਹਲੇ ਕਦਮੀ ਤੁਹਾਡੇ ਨਾਲੋਂ ਕਾਫੀ ਅੱਗੇ ਲੰਘ ਆਇਆ ਸੀ, ਜਦ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਮੈਂ ਤੁਹਾਡੀ ਅਮਾਨਤ ਤੁਹਾਨੂੰ ਦੇਣ ਦੇ ਲਈ ਤੁਹਾਡਾ ਇੰਤਜ਼ਾਰ ਕਰ ਰਿਹਾ ਸੀ। ਕਹਿੰਦੇ ਹੁਣ ਬਜ਼ੁਰਗ ਜਦ ਇਹ ਨੌਜਵਾਨ ਦੇ ਕੋਲ ਆਇਆ ਤਾਂ ਇਹਨੇ ਇਸੇ ਹੀ ਤਰ੍ਹਾਂ ਜੋ ਮਨ ਦੇ ਵਿੱਚ ਝੂਠੀ ਗੱਲ ਬਣਾ ਕੇ ਬੈਠਾ ਸੀ, ਉਸੇ ਤਰ੍ਹਾਂ ਕਿਹਾ ਕਿ ਬਜ਼ੁਰਗੋ, ਤੁਸੀਂ ਤਾਂ ਕਾਫੀ ਪਿੱਛੇ ਰਹਿ ਗਏ ਸੀ, ਇਸ ਕਰਕੇ ਮੈਂ ਤੁਹਾਨੂੰ ਇੱਥੇ ਉਡੀਕ ਰਿਹਾ ਸੀ। ਬਜ਼ੁਰਗ ਮੁਸਕਰਾ ਪਿਆ। ਬਜ਼ੁਰਗ ਨੇ ਕਿਹਾ, ਨਹੀਂ ਪੁੱਤਰ, ਤੂੰ ਮੈਨੂੰ ਉਡੀਕ ਨਹੀਂ ਸੀ ਰਿਹਾ, ਅਸਲ ਦੇ ਵਿੱਚ ਤੂੰ ਇਹ ਗਠੜੀਆਂ ਖੋਲ ਕੇ ਦੇਖ ਲਈਆਂ, ਪਹਿਲਾਂ ਤੇਰਾ ਮਨ ਬੇਈਮਾਨ ਹੋ ਗਿਆ ਸੀ, ਇਸ ਕਰਕੇ ਤੂੰ ਮੈਨੂੰ ਧੋਖਾ ਦੇ ਕੇ ਮੇਰੇ ਸੋਨੇ ਚਾਂਦੀ ਦੇ ਸਿੱਕੇ ਚੁਰਾ ਕੇ ਭੱਜਣ ਲੱਗਾ ਸੀ, ਪਰ ਜਦ ਤੂੰ ਦੇਖਿਆ ਕਿ ਇਹਦੇ ਵਿੱਚ ਲੋਹੇ ਦੇ ਸਿੱਕੇ ਨੇ ਤਾਂ ਤੂੰ ਇੱਥੇ ਖੜ ਕੇ ਮੇਰਾ ਇੰਤਜ਼ਾਰ ਕਰਨ ਦਾ ਖੰਡ ਕੀਤਾ। ਕਹਿੰਦੇ ਜਦ ਨੌਜਵਾਨ ਨੇ ਸੱਚੀਆਂ ਸੱਚੀਆਂ ਗੱਲਾਂ ਬਜ਼ੁਰਗ ਦੇ ਮੂੰਹੋਂ ਸੁਣੀਆਂ ਤਾਂ ਸ਼ਰਮਿੰਦਾ ਹੋਇਆ ਨੌਜਵਾਨ ਕਹਿਣ ਲੱਗਾ ਕਿ ਬਜ਼ੁਰਗੋ, ਤੁਸੀਂ ਵੀ ਤਾਂ ਮੇਰੇ ਨਾਲ ਛਲ ਕੀਤਾ, ਜੇਕਰ ਇਹਦੇ ਵਿੱਚ ਲੋਹੇ ਦੇ ਸਿੱਕੇ ਸੀ ਤਾਂ ਤੁਸੀਂ ਮੈਨੂੰ ਚਾਂਦੀ ਸੋਨੇ ਦੇ ਕਿਉਂ ਕਹੇ? ਤਾਂ ਬਜ਼ੁਰਗ ਨੇ ਸਾਰੀ ਗੱਲ ਦੱਸੀ। ਬਜ਼ੁਰਗ ਨੇ ਕਿਹਾ, ਪੁੱਤਰ, ਮੈਂ ਇਸ ਦੇਸ਼ ਦੇ ਰਾਜੇ ਦਾ ਬਹੁਤ ਪੁਰਾਣਾ ਵਫਾਦਾਰ ਸਿਪਾਹੀ ਹਾਂ ਤੇ ਰਾਜੇ ਨੇ ਮੇਰੀ ਡਿਊਟੀ ਲਾਈ ਸੀ ਇਸ ਨਗਰ ਦੇ ਵਿੱਚੋਂ ਇੱਕ ਇਮਾਨਦਾਰ ਯੋਗ ਨੌਜਵਾਨ ਲੱਭਣ ਦੀ। ਇਹ ਤਿੰਨ ਗਠੜੀਆਂ ਰਾਜੇ ਨੇ ਹੀ ਮੈਨੂੰ ਦਿੱਤੀਆਂ ਨੇ, ਕਿਉਂਕਿ ਰਾਜਾ ਬੇਔਲਾਦ ਆ, ਉਹਦੀ ਕੋਈ ਔਲਾਦ ਨਹੀਂ ਆ, ਇਸ ਕਰਕੇ ਰਾਜੇ ਨੇ ਫੈਸਲਾ ਕੀਤਾ ਏ ਕਿ ਮੈਂ ਇਸ ਨਗਰ ਦਾ ਯੋਗ ਇਮਾਨਦਾਰ ਨੌਜਵਾਨ ਦੇਖ ਕੇ ਉਹਨੂੰ ਸਾਰਾ ਰਾਜ ਭਾਗ ਸੌਂਪ ਦੇਵਾਂਗਾ। ਮੈਨੂੰ ਤੇਰੇ ਵਿੱਚ ਉਹ ਗੁਣ ਨਜ਼ਰ ਆ ਰਹੇ ਸੀ, ਪਰ ਤੂੰ ਇਹ ਬੇਈਮਾਨੀ ਕਰਕੇ ਬਾਦਸ਼ਾਹ ਬਣਨ ਦਾ ਮੌਕਾ ਹੱਥੋਂ ਗਵਾ ਚੁੱਕਿਆ ਏ। ਕਹਿੰਦੇ ਜਦੋਂ ਨੌਜਵਾਨ ਨੇ ਸਾਰੀ ਗੱਲ ਸੁਣੀ ਤਾਂ ਆਪਣਾ ਮੱਥਾ ਫੜ ਕੇ ਬੈਠ ਗਿਆ, ਬੜਾ ਪਛਤਾਇਆ ਕਿ ਕਾਸ਼ ਮੈਂ ਆਪਣੇ ਮਨ ਦੇ ਮਗਰ ਨਾ ਲੱਗਿਆ ਹੁੰਦਾ, ਪਰ ਹੁਣ ਪਛਤਾਵੇ ਤੋਂ ਸਿਵਾ ਕੁਝ ਵੀ ਪੱਲੇ ਨਹੀਂ ਸੀ। ਹੁਣ ਸਿਰਫ ਪਛਤਾ ਰਿਹਾ ਸੀ, ਕੁਝ ਕਰ ਨਹੀਂ ਸੀ ਸਕਦਾ। ਬਸ ਉਸੇ ਨੌਜਵਾਨ ਮੁੰਡੇ ਦੀ ਤਰ੍ਹਾਂ ਆਪਾਂ ਹਾਂ, ਆਪਾਂ ਵੀ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ ਕਿ ਵਾਹਿਗੁਰੂ ਜੀ ਸਾਡੀ ਸੁਣਦੇ ਨਹੀਂ ਆ, ਵਾਹਿਗੁਰੂ ਜੀ ਸਾਡੀ ਅਰਦਾਸ ਬੇਨਤੀ ਨਹੀਂ ਪੂਰੀ ਕਰਦੇ, ਵਾਹਿਗੁਰੂ ਜੀ ਨੇ ਸਾਡੀ ਕਿਸਮਤ ਵਿੱਚ ਦੁੱਖ ਲਿਖੇ ਆ। ਪਰ ਨਹੀਂ, ਵਾਹਿਗੁਰੂ ਜੀ ਨੇ ਸਾਡੀ ਕਿਸਮਤ ਦੇ ਵਿੱਚ ਦੁੱਖ ਨਹੀਂ ਲਿਖੇ, ਦੁੱਖ ਅਸੀਂ ਆਪ ਚੁਣਦੇ ਹਾਂ। ਵਾਹਿਗੁਰੂ ਜੀ ਵੀ ਸਾਨੂੰ ਸਮੇਂ-ਸਮੇਂ ਤੇ ਮੌਕੇ ਦਿੰਦੇ ਆ, ਪਰ ਅਸੀਂ ਉਹਨਾਂ ਮੌਕਿਆਂ ਨੂੰ ਸੰਭਾਲ ਹੀ ਨਹੀਂ ਪਾਉਂਦੇ। ਕਈ ਵਾਰ ਵਾਹਿਗੁਰੂ ਜੀ ਸਾਡੀਆਂ ਪ੍ਰੀਖਿਆਵਾਂ ਲੈਂਦੇ ਨੇ। ਸਾਡੇ ਸਾਹਮਣੇ ਦੋ ਰਸਤੇ ਹੁੰਦੇ ਆ, ਇੱਕ ਪਰਮਾਤਮਾ ਦਾ ਦੱਸਿਆ ਹੋਇਆ ਰਸਤਾ, ਸੱਚ ਦਾ, ਇਮਾਨਦਾਰੀ ਦਾ ਰਸਤਾ, ਅਤੇ ਦੂਜਾ ਸਾਡਾ ਆਪਣਾ ਬਣਾਇਆ ਰਸਤਾ, ਚੁਸਤ ਚਲਾਕੀਆਂ ਵਾਲਾ, ਝੂਠ ਫਰੇਬ ਵਾਲਾ, ਠੱਗੀ ਠੋਰੀ ਵਾਲਾ। ਅਤੇ ਜੋ ਮਨੁੱਖ ਉਹ ਵਾਹਿਗੁਰੂ ਅਕਾਲ ਪੁਰਖ ਜੀ ਦੇ ਦੱਸੇ ਹੋਏ ਰਸਤੇ ਦੇ ਉੱਤੇ ਚੱਲਦੇ ਨੇ, ਸੱਚ ਦੇ ਰਸਤੇ ਤੇ ਚੱਲਦੇ ਨੇ, ਇਮਾਨਦਾਰੀ ਦੇ ਰਸਤੇ ਤੇ ਚੱਲਦੇ ਨੇ, ਉਹ ਸਦਾ ਹੀ ਸੁਖੀ ਰਹਿੰਦੇ ਆ। ਸਮਾਂ ਭਾਵੇਂ ਲੱਗੇ, ਪਰ ਉਹਨਾਂ ਨੂੰ ਉਹ ਸਭ ਕੁਝ ਹਾਸਲ ਹੁੰਦਾ ਹੈ ਜੋ ਉਹ ਪ੍ਰਾਪਤ ਕਰਨਾ ਚਾਹੁੰਦੇ ਆ, ਅਤੇ ਉਹਨਾਂ ਦੀ ਸੋਚ ਤੋਂ ਕਿਤੇ ਜ਼ਿਆਦਾ ਵਾਹਿਗੁਰੂ ਜੀ ਉਹਨਾਂ ਨੂੰ ਦਿੰਦੇ ਆ। ਪਰ ਜੋ ਮਨੁੱਖ ਆਪਣੇ ਮਨ ਦੇ ਮਗਰ ਲੱਗ ਕੇ ਇਹ ਝੂਠ, ਫਰੇਬ, ਠੱਗੀ ਠੋਰੀ ਦੇ ਰਸਤੇ ਦੇ ਉੱਤੇ ਚੱਲ ਪੈਂਦੇ ਨੇ, ਉਹਨਾਂ ਨੂੰ ਕਾਮਯਾਬੀ ਤਾਂ ਬਹੁਤ ਛੇਤੀ ਹਾਸਲ ਹੋ ਜਾਂਦੀ ਆ, ਪਰ ਉਹ ਕਾਮਯਾਬੀ ਬਹੁਤੀ ਦੇਰ ਤੱਕ ਨਹੀਂ ਚੱਲਦੀ ਅਤੇ ਉਹ ਕਾਮਯਾਬੀ ਉਹਨਾਂ ਨੂੰ ਸੁੱਖ ਨਹੀਂ ਦਿੰਦੀ, ਬਲਕਿ ਉਹਨਾਂ ਦੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ ਨੂੰ ਵਧਾ ਦਿੰਦੀ ਆ, ਜੋ ਕਿ ਉਹਨਾਂ ਨੂੰ ਜ਼ਿੰਦਗੀ ਭਰ ਦੁਖੀ ਰੱਖਦੀ ਆ। ਇਸ ਕਰਕੇ ਜੇ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਸਦਾ ਸੁਖੀ ਰਹਿਣਾ ਚਾਹੁੰਦੇ ਆ, ਤਾਂ ਫਿਰ ਪਰਮ ਪਿਤਾ ਪਰਮਾਤਮਾ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣਾ ਹੈ। ਇਹ ਮਨ ਦੇ ਮਗਰ ਨਹੀਂ ਲੱਗਣਾ, ਕਿਉਂਕਿ ਸਾਡੇ ਮਨ ਦਾ ਕੰਮ ਆ ਆਪ ਭਟਕਣਾ ਅਤੇ ਸਾਨੂੰ ਭਟਕਾਉਣਾ। ਇਹ ਮਨ ਦੀ ਭਟਕਣਾ ਉਨੀ ਦੇਰ ਤੱਕ ਖਤਮ ਨਹੀਂ ਹੁੰਦੀ ਜਿੰਨੀ ਦੇਰ ਤੱਕ ਆਪਾਂ ਇਹਦੇ ਵਿੱਚ ਸਹੀ ਗਿਆਨ ਨਹੀਂ ਭਰਦੇ। ਮਨ ਦਾ ਸੁਭਾਅ ਏ ਕਿ ਇਹ ਮਾੜੇ ਪਾਸੇ ਬਹੁਤ ਛੇਤੀ ਲੱਗ ਜਾਂਦਾ ਏ, ਪਰ ਚੰਗੇ ਪਾਸੇ ਲੱਗਣ ਦੇ ਲਈ ਇਹ ਬਹੁਤ ਬਹਾਨੇ ਬਣਾਉਂਦਾ ਏ। ਚੰਗੇ ਪਾਸੇ ਇਹਨੂੰ ਫੜ ਫੜ ਕੇ ਲਾਉਣਾ ਪੈਂਦਾ ਏ ਅਤੇ ਮਾੜੇ ਪਾਸੇ ਇਹ ਖੁਦ ਭੱਜ ਭੱਜ ਕੇ ਜਾਂਦਾ ਹੈ। ਪਰ ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਰਹਿਣਾ ਏ, ਖੁਸ਼ ਰਹਿਣਾ ਏ, ਤਾਂ ਫਿਰ ਇਹ ਮਨ ਦੇ ਮਗਰ ਨਹੀਂ ਲੱਗਣਾ। ਇਹ ਮਨ ਦੇ ਵਿੱਚ ਸਹੀ ਗਿਆਨ ਭਰ ਕੇ ਇਹਦੇ ਤੋਂ ਕੰਮ ਕਰਵਾਉਣਾ ਹੈ। ਮਨ ਸਾਡੇ ਬੱਚੇ ਵਾਂਗ ਆ।
ਜਿਸ ਬੱਚੇ ਨੂੰ ਸਹੀ ਗਲਤ ਦਾ ਕੁਝ ਪਤਾ ਨਹੀਂ ਆ, ਇਹ ਸਹੀ ਗਲਤ ਦਾ ਗਿਆਨ ਆਪਾਂ ਇਹਦੇ ਵਿੱਚ ਭਰਨਾ ਹੈ ਤਾਂ ਇਹ ਸਾਡੇ ਲਈ ਸਹੀ ਫੈਸਲੇ ਕਰੇਗਾ। ਪਰ ਤਾਂ ਫਿਰ ਅੱਜ ਤੋਂ ਆਪਾਂ ਮਨ ਦੀ ਨਹੀਂ ਮੰਨਣੀ, ਬਲਕਿ ਮਨ ਤੋਂ ਆਪਣੀ ਮਨਵਾਉਣੀ ਆ, ਕਿਉਂਕਿ ਸਾਨੂੰ ਪਤਾ ਹੈ ਕਿ ਸਾਡੇ ਲਈ ਕੀ ਸਹੀ ਆ, ਕੀ ਗਲਤ ਆ। ਇਸ ਮਨ ਦੇ ਵਿੱਚ ਗੁਰੂ ਦਾ ਗਿਆਨ ਭਰਨਾ ਹੈ। ਤਾਂ ਦੇਖਣਾ, ਜੇ ਤਾਂ ਗੁਰੂ ਦੇ ਗਿਆਨ ਦੇ ਅਨੁਸਾਰ ਚੱਲਾਂਗੇ, ਸੱਚ ਦੇ ਰਾਹ ਤੇ ਚੱਲਾਂਗੇ, ਇਮਾਨਦਾਰੀ ਦੇ ਰਾਹ ਤੇ ਚੱਲਾਂਗੇ, ਤਾਂ ਫਿਰ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਹੋਣਗੇ। ਪਰ ਜੇਕਰ ਇਸ ਮਨ ਦੇ ਵਿੱਚ ਸਹੀ ਗਿਆਨ ਨਾ ਭਰਿਆ, ਇਹਨੂੰ ਮਨਮਰਜ਼ੀ ਕਰਨ ਦੀ ਖੁੱਲ੍ਹ ਦੇ ਦਿੱਤੀ, ਤਾਂ ਫਿਰ ਇਹਨੇ ਸਾਡੇ ਤੋਂ ਕਈ ਐਸੇ ਕੰਮ ਕਰਵਾ ਦੇਣੇ ਨੇ ਜਿਹਦੇ ਕਰਕੇ ਦੁੱਖ, ਰੋਗ, ਚਿੰਤਾਵਾਂ, ਪਰੇਸ਼ਾਨੀਆਂ ਸਦਾ ਹੀ ਸਾਡੇ ਨਾਲ ਰਹਿਣਗੀਆਂ। ਤਾਂ ਆਓ ਫਿਰ ਇਸ ਮਨ ਨੂੰ ਸਹੀ ਰਾਹ ਦਿਖਾਈਏ, ਇਸ ਮਨ ਨੂੰ ਆਪਣੇ ਗੁਰੂ ਦਾ ਗਿਆਨ ਦੇ ਕੇ ਇਸ ਮਨ ਤੋਂ ਕੰਮ ਕਰਵਾਈਏ। ਗੁਰੂ ਦਾ ਗਿਆਨ ਕਹਿੰਦਾ ਏ ਹੱਕ ਸੱਚ ਦੀ ਕਿਰਤ ਕਰੋ, ਕਿਉਂਕਿ ਹੱਕ ਸੱਚ ਦੀ ਕਿਰਤ ਦੇ ਵਿੱਚ ਹੀ ਬਰਕਤ ਆ। ਗੁਰੂ ਸਾਹਿਬ ਜੀ ਨੇ ਸਾਨੂੰ ਕਮਾਈ ਕਰਨ ਤੋਂ ਨਹੀਂ ਰੋਕਿਆ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਰੱਜ ਰੱਜ ਕਮਾਈਆਂ ਕਰੋ, ਪਰ ਕਰੋ ਹੱਕ ਸੱਚ ਦੀ ਕਮਾਈ। ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਹੀ ਸੁੱਖ ਆ, ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਹੀ ਬਰਕਤ ਆ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੱਚ ਦੇ ਮਾਰਗ ਦੇ ਉੱਤੇ ਚੱਲਾਂਗੇ ਤਾਂ ਧਨ, ਦੌਲਤ, ਸ਼ੋਹਰਤ, ਖੁਸ਼ੀਆਂ ਸਭ ਕੁਝ ਮਿਲੇਗਾ। ਪਰ ਗਲਤ ਰਾਹ ਦੇ ਉੱਤੇ ਹੋ ਸਕਦਾ ਹੈ ਇਹ ਚੀਜ਼ਾਂ ਛੇਤੀ ਮਿਲ ਜਾਣ, ਪਰ ਜਿੰਨੀ ਛੇਤੀ ਇਹ ਚੀਜ਼ਾਂ ਆਉਂਦੀਆਂ ਨੇ ਨਾ, ਉਨੀ ਹੀ ਛੇਤੀ ਫਿਰ ਵਾਪਸ ਜਾਂਦੀਆਂ ਨੇ। ਅਤੇ ਜਦੋਂ ਵਾਪਸ ਜਾਂਦੀਆਂ ਨੇ, ਸਾਡੀ ਜ਼ਿੰਦਗੀ ਦਾ ਸੁੱਖ, ਚੈਨ, ਆਰਾਮ, ਖੁਸ਼ੀਆਂ ਸਭ ਕੁਝ ਨਾਲ ਹੀ ਲੈ ਜਾਂਦੀਆਂ ਨੇ। ਤਾਂ ਆਓ ਫਿਰ ਆਪਣਾ ਹਰ ਇੱਕ ਕੰਮ ਕਰਨ ਤੋਂ ਪਹਿਲਾਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ, ਆਪਣੇ ਗੁਰੂ ਦੀ ਇਜਾਜ਼ਤ ਲੈ ਕੇ ਫਿਰ ਹੀ ਆਪਣੇ ਕੰਮ ਧੰਦਿਆਂ ਨੂੰ ਸ਼ੁਰੂ ਕਰੀਏ। ਜੋ ਕੰਮ ਕਰਨਾ ਹੈ ਆਪਣੇ ਗੁਰੂ ਦੇ ਗਿਆਨ ਦੇ ਅਨੁਸਾਰ, ਕਿਉਂਕਿ ਗੁਰੂ ਦਾ ਗਿਆਨ ਅਤੇ ਧਿਆਨ ਦੋਵੇਂ ਹੀ ਸਾਡਾ ਬੇੜਾ ਪਾਰ ਕਰਨਗੇ। ਰੋਜ਼ ਸਵੇਰੇ ਜਲਦੀ ਉੱਠਣਾ ਹੈ, ਸਭ ਤੋਂ ਪਹਿਲਾਂ ਨਾਮ ਜਪਣਾ, ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਆਪਣੇ ਕੰਮ ਨੂੰ ਹੱਥ ਪਾਉਣਾ ਅਤੇ ਗੁਰੂ ਸਾਹਿਬ ਜੀ ਤੋਂ ਆਪਣੇ ਲਈ ਗਿਆਨ ਧਿਆਨ ਮੰਗਣਾ ਹੈ, ਗੁਰੂ ਦਾ ਨਾਮ ਮੰਗਣਾ ਹੈ, ਗੁਰੂ ਸਾਹਿਬ ਜੀ ਤੋਂ ਸਰਬੱਤ ਦਾ ਭਲਾ ਮੰਗਣਾ ਹੈ, ਕਿਉਂਕਿ ਸਰਬੱਤ ਦੇ ਭਲੇ ਦੇ ਵਿੱਚ ਹੀ ਸਾਡਾ ਭਲਾ ਏ। ਤਾਂ ਫਿਰ ਆਓ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲੀਏ, ਕਿਉਂਕਿ ਜੇਕਰ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਚੱਲਾਂਗੇ ਨਾ, ਫਿਰ ਇਹ ਸੁੱਖ ਪਦਾਰਥ ਸਭ ਮਗਰ ਮਗਰ ਫਿਰਨਗੇ। ਕਿਉਂਕਿ ਜੋ ਚੀਜ਼ ਗੁਰੂ ਸਾਹਿਬ ਜੀ ਆਪਣੀ ਮਰਜ਼ੀ ਦੇ ਨਾਲ ਦਿੰਦੇ ਆ ਨਾ, ਉਹ ਸਾਡੀ ਸੋਚ ਤੋਂ ਕਿਤੇ ਪਰਾਂ ਹੁੰਦੀ ਆ, ਕਿਤੇ ਜ਼ਿਆਦਾ ਹੁੰਦੀ ਆ।
ਗੁਰੂ ਸਾਹਿਬ ਜੀ ਦਿਆਲਤਾ ਦੇ ਘਰ ਦੇ ਵਿੱਚ ਆ ਕੇ ਜਦੋਂ ਕੋਈ ਚੀਜ਼ ਦਿੰਦੇ ਆ ਤਾਂ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਤੇ ਫਿਰ ਆਓ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲੀਏ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।